ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਇਸ ਵੇਲੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਪਹੁੰਚਣ ਵਾਲਾ। ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ ਗੁਰਦੁਆਰਾ ਧੰਨ ਧੰਨ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਜੀ ਦੇ। ਤੇ ਤੁਹਾਡਾ ਧੰਨਵਾਦ ਆ, ਤੁਸੀਂ ਮੇਰੇ ਚੈਨਲ ਦਾ ਸਵਾਗਤ ਆ ਜੀ ਤੁਹਾਡਾ ਮੇਰਾ ਚੈਨਲ ਤੇ। ਹੈਲੋ ਐਵਰੀਬਾਡੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel ਤੇ। ਆਓ ਆਪਾਂ ਅੱਜ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਇਸ ਸਥਾਨ ਦੇ ਦਰਸ਼ਨ ਕਰਾਂਗੇ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਤੁਹਾਨੂੰ ਦਰਸ਼ਨ ਕਰਾਵਾਂਗਾ ਧੰਨ ਧੰਨ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ। ਤੇ ਮੈਂ ਉੱਥੇ ਪਹੁੰਚ ਗਿਆ ਹੈਗਾ। ਗੁਰਦੁਆਰਾ ਸਾਹਿਬ ਦੇਖਦੇ ਹਾਂ। ਸਾਹਮਣੇ ਮੇਨ ਗੇਟ ਹੈ ਜੀ, ਯਾਦਗਾਰੀ ਗੇਟ। ਤੇ ਆਪਾਂ ਅੰਦਰ ਚੱਲਾਂਗੇ ਜੀ। ਸੰਗਤ ਜੀ, ਆਪਾਂ ਐਂਟਰੀ ਕਰ ਲਈ ਆ ਗੁਰਦੁਆਰਾ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਜਾਣ ਲਈ। ਤੇ ਤੁਸੀਂ ਦੇਖ ਰਹੇ ਹੋ ਸੰਗਤ ਕਾਫੀ ਅੰਦਰੋਂ ਆ ਰਹੀ ਆ ਤੇ ਆਪਾਂ ਅੰਦਰ ਜਾ ਰਹੇ ਹਾਂ ਜੀ। ਤੇ ਹਾਈਟ ਦੇ ਉੱਤੇ ਗੁਰਦੁਆਰਾ ਸਾਹਿਬ, ਤੁਸੀਂ ਦਰਸ਼ਨ ਕਰੋਗੇ ਤੇ ਆਪਾਂ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ। ਫਾਈਨਲੀ ਆਪਾਂ ਅੰਦਰ ਜਾ ਰਹੇ ਹਾਂ। ਕਾਫੀ ਹਾਈਟ ਤੇ ਹੈ ਜੀ ਗੁਰਦੁਆਰਾ ਸਾਹਿਬ। ਤੁਸੀਂ ਦੇਖ ਰਹੇ ਹੋ ਸੰਗਤ ਕਾਫੀ ਜੁੜੀ ਹੋਈ ਹੈ, ਟਰੱਕਾਂ ਦੇ ਵਿੱਚ ਸੰਗਤ ਜਿਹੜੀ ਆ ਰਹੀ ਆ। ਫਾਈਨਲੀ ਆਪਾਂ ਉਸ ਸਥਾਨ ਤੇ ਪਹੁੰਚ ਗਏ ਹਾਂ। ਕਾਰਾਂ ਇੱਥੇ ਖੜੀਆਂ ਨੇ ਤੇ ਗਾਂਹ ਆਪਾਂ ਜਿਹੜੇ ਦਰਸ਼ਨ ਕਰਾਂਗੇ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਜੀ ਦੇ। ਸੰਗਤ ਜੀ, ਆਪਾਂ ਜਿਹੜੀ ਆਪਣੀ ਗੱਡੀ ਹੈ ਪਿੱਛੋਂ ਲੰਗਰ ਹਾਲ ਵੱਲ ਦੇ ਆਪਾਂ ਪ੍ਰਵੇਸ਼ ਕਰ ਰਹੇ ਹਾਂ ਤੇ ਲੰਗਰ ਹਾਲ ਵੱਲ ਇੱਧਰ ਆਪਾਂ ਪਾਰਕ ਕਰਤੀ ਹੈ। ਕਾਫੀ ਰਸ਼ ਆ ਅੱਜ ਤੇ ਆਪਾਂ ਦੇਖਦੇ ਹਾਂ ਅੱਗੇ ਚੱਲ ਕੇ। ਇਹ ਹੈ ਲੰਗਰ ਹਾਲ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਤੇ ਬਾਹਰ ਤੁਸੀਂ ਦੇਖ ਰਹੇ ਹੋ ਇੱਥੇ ਜਿਹੜਾ ਲੰਗਰ ਛਕਣ ਤੋਂ ਬਾਅਦ ਜਿਹੜਾ ਭਾਂਡੇ ਵਗੈਰਾ ਇੱਥੇ ਧੋਤੇ ਜਾਂਦੇ ਆ ਤੇ ਅੰਦਰ ਸੰਗਤ ਭਰੀ ਜਾਂਦੀ ਹੈ ਜੀ। ਤੇ ਗੱਡੀ ਆਪਾਂ ਇੱਥੇ ਪਾਰਕ ਕਰਤੀ ਆ ਪਿਛਲੇ ਪਾਸੇ ਲੰਗਰ ਹਾਲ ਕੋਲੇ। ਇਹ ਸਾਰਾ ਲੰਗਰ ਹਾਲ ਦਾ ਜਿਹੜਾ ਏਰੀਆ ਹੈਗਾ ਜੀ, ਤੇ ਇੱਥੋਂ ਲੰਗਰ ਹਾਲ ਇੱਧਰੋਂ ਅੰਦਰ ਜਾਂਦੇ ਆ ਬਰਤਨ ਲੈ ਕੇ। ਇਹ ਹੈ ਮੇਨ ਦੁਆਰ ਲੰਗਰ ਸਾਹਿਬ ਦਾ, ਆਪਾਂ ਅੰਦਰ ਚੱਲਾਂਗੇ। ਤੇ ਲੰਗਰ ਸੰਗਤ ਜਿਹੜੀ ਛਕ ਰਹੀ ਹੈ ਪੰਗਤ 'ਚ ਬਹਿ ਕੇ। ਕਾਫੀ ਵੱਡਾ ਲੰਗਰ ਹਾਲ। ਜੋ ਵੀ ਮੇਰੇ ਚੈਨਲ ਨੂੰ ਦੇਖ ਰਿਹਾ ਹੈਗਾ, ਦਰਸ਼ਨ ਕਰੋ ਸੰਗਤ ਦੀ, ਸੰਗਤ ਦੇ ਦਰਸ਼ਨ ਕਰੋ। ਤੇ ਲੰਗਰ ਚੱਲ ਰਿਹਾ ਹੈਗਾ, ਸਾਰੇ ਬੜੇ ਪਿਆਰ ਨਾਲ, ਸਤਿਕਾਰ ਨਾਲ ਜਿਹੜੇ ਲੰਗਰ ਉਹ ਇੱਥੇ ਛਕਿਆ ਜਾ ਰਿਹਾ ਹੈਗਾ।
ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ। ਇਸ ਦੇ ਨਾਲ ਆਪਾਂ ਅੱਗੇ ਗੁਰਦੁਆਰਾ ਸਾਹਿਬ ਚੱਲਾਂਗੇ ਤੇ ਇਹ ਲੰਗਰ ਹਾਲ, ਸੰਗਤਾਂ ਲੰਗਰ ਜਿਹੜਾ ਉਹ ਛਕ ਰਹੀਆਂ ਨੇ, ਤੁਸੀਂ ਦਰਸ਼ਨ ਕਰੋ। ਸੰਗਤ ਜੀ, ਆਪਾਂ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਹਾਂ ਤੇ ਨਤਮਸਤਕ ਹੋਵਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਕਾਫੀ ਰਸ਼ ਹੈਗਾ, ਕਾਫੀ। ਦੇਖੋ, ਕਾਰਾਂ ਪਿਛਲੇ ਪਾਸੇ ਵੀ ਖੜੀਆਂ ਨੇ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਸਾਰੇ ਇਹੀ ਜਿਹੜਾ ਬਾਬਾ ਜੀ ਦਾ ਸ਼ਲੋਕ ਲਿਖਿਆ ਹੋਇਆ। ਇਹ ਮੋਦੀ ਖਾਨਾ ਹੈ, ਤੁਸੀਂ ਦੇਖ ਰਹੇ ਹੋ। ਤੇ ਆਪਾਂ ਸਾਹਮਣੇ ਗੁਰਦੁਆਰਾ ਸਾਹਿਬ ਨਤਮਸਤਕ ਹੋਵਾਂਗੇ। ਸਾਹਮਣੇ ਅਰਦਾਸ ਕਰਾਉਣ ਲਈ ਕੜਾਹ ਪ੍ਰਸ਼ਾਦ ਇੱਥੋਂ ਲਵੋ ਜੀ। ਤੇ ਤੁਸੀਂ ਦੇਖੋ, ਸੰਗਤ ਹੁੰਮ ਹੁਮਾ ਕੇ ਜਿਹੜੀ ਪਹੁੰਚ ਰਹੀ ਆ। ਇੱਧਰ ਗੁਰਦੁਆਰਾ ਸਾਹਿਬ ਆਪਾਂ ਨਤਮਸਤਕ ਹੋਵਾਂਗੇ। ਕਾਰ ਸੇਵਾ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਸ੍ਰੀ ਕੀਰਤਪੁਰ ਸਾਹਿਬ ਵਿਖੇ ਉਸਾਰੀ ਦਾ ਕੰਮ ਚੱਲ ਰਿਹਾ ਹੈ। ਨਵੀਆਂ ਬਣ ਰਹੀਆਂ ਇਮਾਰਤਾਂ ਵਾਸਤੇ ਸਹਿਯੋਗ ਦਿਓ, ਮਾਇਆ ਟੋਕਰੀ ਵਿੱਚ ਪਾਓ ਜੀ। ਤੇ ਜੋ ਵੀ ਸ਼ਰਧਾਲੂ ਇੱਥੇ ਆਉਂਦਾ ਹੈਗਾ, ਉਹ ਇਸ ਤੇ ਅਮਲ ਕਰੇ। ਜੋ ਤਿਲ ਫੁੱਲ ਤੁਸੀਂ ਭੇਟ ਕਰ ਸਕਦੇ ਹੋ, ਪਾ ਸਕਦੇ ਹੋ, ਉਹ ਜ਼ਰੂਰ ਇੱਥੇ ਪਾ ਕੇ ਜਾਣਾ ਜੀ। ਚਰਨ ਆਪਾਂ ਧੋ ਲਏ ਆ ਤੇ ਦਰਸ਼ਨ ਕਰਾਂਗੇ। ਆਪਾਂ ਫਾਈਨਲੀ ਅੰਦਰ ਆ ਗਏ ਆ ਗੁਰਦੁਆਰਾ ਸਾਹਿਬ ਦੇ। ਇੱਥੇ ਕੜਾਹ ਪ੍ਰਸ਼ਾਦ ਤੇ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਸੰਗਤ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ, ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਨੇ। ਇੱਧਰ ਕੜਾਹ ਪ੍ਰਸ਼ਾਦ ਜੋ ਕਿਰਪਾਨ ਭੇਟ ਹੁੰਦਾ ਜੀ। ਸੰਗਤ ਬਾਹਰੋਂ ਅੰਦਰ ਆ ਰਹੀ ਆ ਤੇ ਆਪਾਂ ਅੰਦਰ ਜਾ ਰਹੇ ਹਾਂ ਜੀ। ਤੇ ਸਾਹਮਣੇ ਸੁੱਖ ਆਸਣ ਸਾਹਿਬ ਜੀ ਦਾ, ਇਹਨਾਂ ਦਾ ਆਰਾਮ ਘਰ ਆ ਬਾਬਾ ਜੀ ਦਾ। ਫਾਈਨਲੀ ਆਪਾਂ ਅੰਦਰ ਆ ਗਏ ਹਾਂ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਸਤਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਫਾਈਨਲੀ ਆਪਾਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਦਰਸ਼ਨ ਕਰਕੇ ਤੁਹਾਡੇ ਦਰਸ਼ਨ ਸਫਲਾ ਹੋਣ ਜੀ। ਸੰਗਤ ਜੀ, ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੋ। ਸੰਗਤ ਨਤਮਸਤਕ ਹੋ ਰਹੀ ਹੈ, ਬੈਠੀ ਹੈ ਤੇ ਸੰਗਤ ਬਾਹਰੋਂ ਆ ਵੀ ਰਹੀ ਹੈ। ਹਾਜ਼ਰੀ ਲਵਾਵਾਂਗੇ ਵਾਹਿਗੁਰੂ ਦੇ ਚਰਨਾਂ 'ਚ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਘਰ ਸੁੱਖ ਸ਼ਾਂਤੀ ਆਵੇ, ਕੰਮਾਂ ਕਾਰਾਂ 'ਚ ਦਿਨ ਦੁਗਣੀ ਰਾਤ ਚੌਗੁਣੀ ਹੋਵੇ ਜੀ। ਦਰਸ਼ਨ ਕਰੋ ਸੰਗਤ ਜੀ।
ਵਾਹਿਗੁਰੂ। ਇੱਧਰ ਵੀ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਨੇ ਤੇ ਜਿਹੜੇ ਸਾਈਡਾਂ ਤੇ ਕਮਰੇ ਬਣੇ ਆ, ਉਹਨਾਂ ਸਾਰਿਆਂ 'ਚ ਤਕਰੀਬਨ ਜਿਹੜੇ ਅਖੰਡ ਪਾਠ ਸਾਹਿਬ ਖੁੱਲ੍ਹੇ ਹੋਏ ਨੇ। ਇੱਧਰ ਵੀ ਜਿਹੜੇ ਅਖੰਡ ਪਾਠ ਸਾਹਿਬ ਉਹ ਖੁੱਲ੍ਹੇ ਹੋਏ ਨੇ ਜੀ। ਦਰਸ਼ਨ ਕਰੋ ਤੇ ਸੰਗਤ ਨਤਮਸਤਕ ਹੋ ਰਹੀ ਆ ਤੇ ਤੁਸੀਂ ਵੀ ਦਰਸ਼ਨ ਕਰੋ ਸੰਗਤ ਜੀ। ਬਹੁਤ ਸੋਹਣਾ ਸੰਗਤੋ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਵਾਹਿਗੁਰੂ ਜੀ ਦੇ ਦਰਸ਼ਨ ਕਰੋ ਜੀ ਤੇ ਆਪਾਂ ਸਾਰੇ ਜਗਤ ਦਾ ਜਿਹੜਾ ਭਲਾ ਮੰਗਾਂਗੇ। ਤੇ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ, ਦੁੱਖਾਂ ਕਲੇਸ਼ਾਂ ਦਾ ਨਾਸ ਹੋਵੇ। ਤੇ ਇਹਦੇ ਨਾਲ ਆਪਾਂ ਇੱਥੇ ਸਾਰਿਆਂ ਸੰਗਤਾਂ ਵੱਲੋਂ ਜੋ ਵੀ ਦੇਖ ਰਹੇ ਆ, ਉਹਨਾਂ ਦੇ ਇੱਥੇ ਹਾਜ਼ਰੀ ਜਿਹੜੀ ਆ ਉਹ ਲੱਗ ਚੁੱਕੀ ਆ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਤੁਸੀਂ ਵੀ ਇੱਥੇ ਸੰਗਤ ਜੀ ਦਰਸ਼ਨ ਕਰੋ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ। ਆਓ, ਇਸ ਦੇ ਨਾਲ ਹੀ ਆਪਾਂ ਬਾਹਰ ਵੱਲ ਨੂੰ ਚੱਲਦੇ ਹਾਂ। ਹਾਂਜੀ, ਇਹ ਬਾਹਰ ਜਾਣ ਦਾ ਜਿਹੜਾ ਰਸਤਾ ਹੈਗਾ ਜੀ ਸੰਗਤ ਜੀ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਏਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਵਾਹਿਗੁਰੂ, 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 ਵਾਹਿਗੁਰੂ। ਦਰਸ਼ਨ ਕਰੋ ਤੇ ਆਪਣਾ ਜਿਹੜਾ ਜੀਵਨ ਸੰਗਤ ਜੀ ਸਫਲਾ ਕਰੋ। ਤੇ ਸੰਗਤਾਂ ਕਾਫੀ ਆਈਆਂ ਹੋਈਆਂ ਨੇ, ਰਸ਼ ਬਹੁਤ ਹੈਗਾ। ਚਲੋ ਆਪਾਂ ਵੀ ਪ੍ਰਸ਼ਾਦ ਲਵਾਂਗੇ ਤੇ ਬਾਹਰ ਨੂੰ ਚਾਲੇ ਪਾਵਾਂਗੇ, ਲੰਗਰ ਹਾਲ ਵੱਲ ਲੰਗਰ ਛਕਾਂਗੇ। ਸੋ ਫਾਈਨਲੀ ਆਪਾਂ ਦੇਗ ਲੈ ਲਈ ਏ ਤੇ ਬਾਹਰ ਨੂੰ ਚੱਲਦੇ ਹਾਂ। ਫਾਈਨਲੀ ਆਪਾਂ ਬਾਹਰ ਜਿਹੜੇ ਦਰਸ਼ਨ ਅੰਦਰੋਂ ਕਰਕੇ ਬਾਹਰ ਆ ਗਏ ਤੇ ਇੱਧਰ ਕਾਰ ਸੇਵਾਵਾਂ ਚੱਲ ਰਹੀਆਂ ਨੇ, ਜਿਸ ਕਿਸੇ ਵੀਰ ਭਾਈ ਨੇ ਕਾਰ ਸੇਵਾ 'ਚ ਹਿੱਸਾ ਪਾਉਣਾ ਪਾ ਸਕਦਾ ਹੈਗਾ। ਤੇ ਸਾਹਮਣੇ ਬਾਜ਼ਾਰ ਵੀ ਅੱਛੇ ਸਜੇ ਹੋਏ ਆ ਜੀ। ਆ ਜਾਓ। ਇਹ ਹੈ ਇੱਥੇ ਦਾ ਜੋੜਾ ਘਰ, ਗਠੜੀ ਘਰ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਾਫੀ ਬਾਜ਼ਾਰ ਅੱਛਾ ਸੁੰਦਰ ਸਜਿਆ, ਜਿਸ ਨੇ ਕਿਸੇ ਨੇ ਬਰਤਨ ਵਗੈਰਾ ਲੈਣੇ ਹੋਣ ਲੈ ਸਕਦਾ, ਰੁਮਾਲ ਮਿਲ ਸਕਦੇ ਆ ਰੰਗ ਬਿਰੰਗੇ, ਜੋ ਵੀ ਤੁਸੀਂ ਲੈਣਾ ਇੱਥੋਂ ਲੈ ਸਕਦੇ ਹੋ। ਤੇ ਆਪਾਂ ਹੁਣ ਉੱਧਰ ਆਪਦੀ ਕਾਰ ਵੱਲ ਚੱਲਾਂਗੇ, ਤੇ ਕਾਰ ਲੈ ਕੇ ਤੇ ਅਗਲੇ ਡੈਸਟੀਨੇਸ਼ਨ ਜਿਹੜਾ ਹੈਗਾ ਉੱਥੇ ਜਾਵਾਂਗੇ। ਤੇ ਥੋੜ੍ਹਾ ਕਿਣਕਾ ਜਿਹੜਾ ਲੰਗਰ ਦਾ ਉਹ ਮੂੰਹ 'ਚ ਪਾਵਾਂਗੇ।
ਲਓ ਜੀ, ਦਰਸ਼ਨ ਕਰ ਲਓ ਗੁਰਦੁਆਰਾ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਜਿਹੜਾ ਸਥਾਨ ਆ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਾਰ ਮੰਗਿਆ ਸੋ ਵਰ ਦਿੱਤਾ ਜੀ। ਇਸ ਦੇ ਨਾਲ ਹੀ ਆਪਾਂ ਅੱਗੇ ਚੱਲ ਪਾਉਂਦੇ ਹਾਂ। ਫਾਈਨਲੀ ਆਪਾਂ ਲੰਗਰ ਹਾਲ ਚ ਆ ਗਏ ਹਾਂ ਤੇ ਆਪਾਂ ਇੱਥੇ ਆ ਕੇ ਹੁਣ ਲੰਗਰ ਛਕਾਂਗੇ। ਫਾਈਨਲੀ ਆਪਣਾ ਲੰਗਰ ਆਪਾਂ ਛਕਣ ਲੱਗੇ ਹਾਂ। ਚਲੋ, ਲੰਗਰ ਆਪਾਂ ਸੰਗਤ ਛਕ ਲਿਆ ਹੈਗਾ ਤੇ ਇਹਦੇ ਨਾਲ ਹੀ ਆਪਾਂ ਬਾਹਰ ਨੂੰ ਚੱਲਦੇ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਲੰਗਰ ਆਪਾਂ ਛਕ ਲਿਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੇ ਅੱਗੇ ਨੂੰ ਗੁਰੂ ਸਾਹਿਬ ਜਿੱਧਰ ਲੈ ਕੇ ਜਾਣਗੇ ਉੱਧਰ ਨੂੰ ਚੱਲਾਂਗੇ। ਤੇ ਇਹਦੇ ਨਾਲ ਹੀ ਤੁਸੀਂ ਜਿਨ੍ਹਾਂ ਨੇ ਮੇਰਾ ਚੈਨਲ ਇਹ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਤੁਹਾਨੂੰ ਅਗਲੀ ਵੀਡੀਓ ਆਰਾਮ ਨਾਲ ਨੋਟੀਫਿਕੇਸ਼ਨ ਆ ਸਕੇ। ਇਹਦੇ ਨਾਲ ਹੀ ਮੈਨੂੰ ਸੁਰਿੰਦਰ ਸਿੰਘ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।